ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਕੀ ਹਾਲ ਚਾਲ ਹੈ ਤੁਹਾਡੇ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਠੀਕ ਠਾਕ ਹੋ?
ਬਹੁਤ ਵਧੀਆ।
ਵਿਰਕ ਸਾਹਿਬ, ਬੜੀਆਂ ਨਵੀਆਂ ਨਵੀਆਂ ਤੇ ਤਾਜ਼ੀਆਂ ਤਾਜ਼ੀਆਂ ਸਰਕਾਰ ਦੇ ਖਿਲਾਫ ਜਿਹੜੀਆਂ ਗੱਲਾਂ ਉੱਠਦੀਆਂ ਰਹਿੰਦੀਆਂ ਨੇ। ਇੱਕ ਹੁਣ ਹੋਰ ਮੁੱਦਾ ਬੜਾ ਭਖ ਗਿਆ ਹੈ ਵੀ ਜਿਹੜਾ ਕਿਸਾਨਾਂ ਦਾ ਧਰਨਾ ਚੁਕਾਇਆ ਗਿਆ, ਉੱਥੇ ਕੱਲੀ ਜਿਹੜੀ ਹੈਗੀ ਟਰਾਲੀਆਂ ਦਾ ਮੁੱਦਾ ਨਹੀਂ, ਸਮਾਨ ਚੋਰੀ ਦਾ ਮੁੱਦਾ ਨਹੀਂ, ਉੱਥੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਰੈਗੂਲਰ ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਉਹਦੇ ਦੌਰਾਨ ਉੱਥੇ ਵੱਡੀ ਬੇਅਦਬੀ ਵੀ ਹੋਈ ਹੈ। ਇਹਦੇ ਬਾਰੇ ਤੁਸੀਂ ਕਿਵੇਂ ਵੇਖਦੇ ਹੋ?
ਹਾਂ, ਉਹ ਅੱਜ ਮੈਂ ਵੀ ਕੁਝ ਦਿਨਾਂ ਤੋਂ ਪਹਿਲਾਂ ਵੀ ਮੈਂ ਸੁਣ ਰਿਹਾ ਸਾਂ, ਪਰ ਅੱਜ ਜਿਹੜੀ ਉੱਥੇ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਇੱਕ ਬੀਬੀ ਜਿਹੜੀ ਬੋਲ ਰਹੀ ਸੀ, ਉਹ ਜਦੋਂ ਉਹਨਾਂ ਦੀਆਂ ਮੈਂ ਗੱਲਾਂ ਸੁਣੀਆਂ ਜਾਂ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਵਿੱਚ ਮੁੱਦਾ ਉਠਾਇਆ, ਇਹ ਵਾਕਈ ਬੜਾ ਅਹਿਮ ਮੁੱਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਇਹ ਤਾਂ ਆਪਾਂ ਨੂੰ ਪਤਾ ਹੈ ਵੀ ਕਿਸਾਨੀ ਮੋਰਚੇ ਦੌਰਾਨ ਚਾਹੇ ਦਿੱਲੀ ਲੱਗਾ, ਚਾਹੇ ਇੱਥੇ ਖਨੌਰੀ ਸ਼ੰਭੂ ਬਾਰਡਰ ਤੇ ਸੀ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਠ ਜਿਹੜੇ ਆ ਨਿਰੰਤਰ ਚੱਲਦੇ ਰਹੇ ਆ। ਕਿਉਂਕਿ ਸੰਗਤ ਜਿਹੜੀ ਸੀ ਉਹ ਕਹਿੰਦੇ ਸੀ ਵੀ ਸਾਰਾ ਦਿਨ ਅਸੀਂ ਹੋਰ ਕੋਈ ਸਪੀਚਾਂ ਤਾਂ ਕਰਨੀਆਂ ਨਹੀਂ, ਤੇ ਚਲੋ ਗੁਰੂ ਦਾ ਨਾਮ ਜਿਹੜਾ ਉਹ ਚੱਲਦਾ ਰਹੇਗਾ, ਗੁਰੂ ਦਾ ਨਾਮ ਜਪਦੇ ਰਹਿਣਗੇ, ਗੁਰਬਾਣੀ ਸਰਵਣ ਕਰਦੇ ਰਹਿਣਗੇ। ਹੁਣ ਜਿਹੜਾ ਕਿਸਾਨਾਂ ਨੇ ਮੁੱਦਾ ਉਠਾਇਆ, ਜਿੱਥੇ ਕਿਸਾਨਾਂ ਤੇ ਤਸ਼ੱਦਦ ਢਾਇਆ ਗਿਆ, ਕਿਸਾਨਾਂ ਦੇ ਜਿਹੜੇ ਆਸ਼ਿਆਨੇ ਉੱਥੇ ਢਾਏ ਗਏ, ਕਿਸਾਨਾਂ ਦੇ ਸਮਾਨ ਲੁੱਟਿਆ ਗਿਆ, ਜਿਹੜਾ ਚੋਰੀ ਹੋਇਆ, ਕੀ ਕੁਛ ਆਪਾਂ ਰੋਜ਼ਾਨਾ ਵੀਡੀਓ ਵੇਖ ਰਹੇ ਹਾਂ। ਉੱਥੇ ਨਾਲ ਨਾਲ ਜਿਹੜਾ ਇਹ ਮੁੱਦਾ ਵੀ ਬੜਾ ਵਿਚਾਰਨ ਵਾਲਾ ਹੈ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ। ਉਹ ਕਹਿੰਦੇ ਕਈਆਂ ਮੁਲਾਜ਼ਮਾਂ ਨੇ ਦਾਰੂ ਪੀਤੀ ਹੋਈ ਸੀ, ਕਈ ਸਿੱਧੇ ਬੂਟ ਲੈ ਕੇ ਅੰਦਰ ਵੜ ਗਏ। ਔਰ ਖਾਸ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਅਖੰਡ ਪਾਠ ਸਾਹਿਬ ਕਿਤੇ ਚੱਲ ਰਹੇ ਹੋਣ ਤੇ ਅਖੰਡ ਪਾਠ ਸਾਹਿਬ ਦੇ ਚੱਲਦਿਆਂ ਕਦੇ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਚੁੱਕ ਨਹੀਂ ਸਕਦੇ। ਜੀ। ਹਾਂਜੀ, ਇਹ ਵੱਡੀ ਮਰਿਆਦਾ ਦੀ ਉਲੰਘਣਾ। ਅਖੰਡ ਪਾਠ ਦਾ ਮਤਲਬ ਇਹ ਹੁੰਦਾ ਹੈ, ਅਖੰਡ, ਵੀ ਲੜੀ ਟੁੱਟੇ ਨਾ, ਲਗਾਤਾਰ ਉਹ ਚੱਲਦਾ ਰਹੇ। ਹਾਂਜੀ, ਤੇ ਇਸ ਕਰਕੇ ਉਹ ਜਿਹੜੀ ਵੱਡੀ ਬੇਅਦਬੀ ਹੋਈ ਹੈ, ਇਹਦੇ ਬਾਰੇ ਸਰਕਾਰ ਨੂੰ ਜ਼ਰੂਰ ਜਵਾਬ ਦੇਣਾ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਜਵਾਬ ਦੇਣਾ ਚਾਹੀਦਾ। ਜਿਹੜੇ ਵੱਡੇ ਵੱਡੇ ਉੱਥੇ ਸਿੱਖ ਦੇ ਬੱਚੇ ਅਫਸਰ ਗਏ ਆ, ਜਿਨ੍ਹਾਂ ਨੇ ਸਾਰਾ ਕੁਝ ਇਹ ਵੇਖਿਆ, ਉਹਨਾਂ ਨੂੰ ਕੋਈ ਗੱਲ ਦਾ ਜਵਾਬ ਦੇਣਾ ਚਾਹੀਦਾ ਕਿ ਜਿਹੜੀ ਉਸ ਵੇਲੇ ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ, ਖਾਸ ਕਰਕੇ ਜਿਹੜਾ ਪਾਠ ਖੰਡਿਤ ਹੋ ਜਾਣਾ, ਪਾਠ ਨੂੰ ਮਤਲਬ ਵਿੱਚੋਂ ਰੋਕ ਲੈਣਾ ਤੇ ਗੁਰੂ ਸਾਹਿਬ ਦਾ ਸਰੂਪ ਚੱਕ ਲੈਣਾ, ਅਖੰਡ ਪਾਠ ਸਾਹਿਬ ਨੂੰ ਰੋਕ ਕੇ ਸਰੂਪ ਚੱਕਣਾ, ਇਹ ਜਿਹੜੀ ਸਭ ਤੋਂ ਵੱਡੀ ਬੇਅਦਬੀ ਹੈ। ਇਹਦੇ ਬਾਰੇ ਸਰਕਾਰ ਨੂੰ ਜ਼ਰੂਰ ਸੰਗਤ ਨੂੰ ਜਵਾਬ ਦੇਣਾ ਚਾਹੀਦਾ ਹੈ। ਇਹ ਵੇਖੋ, ਕੋਈ ਸ਼ਰਾਰਤੀ ਅਨਸਰ ਤਾਂ ਬੇਅਦਬੀ ਕਰ ਜਾਵੇ, ਲੱਖ ਵਾਰੀ ਕਰ ਜਾਵੇ, ਪਰ ਸਰਕਾਰਾਂ ਬੇਅਦਬੀ ਕਰ ਜਾਣ, ਇਹ ਗੱਲ ਕਿਤੇ ਬਰਦਾਸ਼ਤ ਨਹੀਂ ਹੁੰਦੀ। ਕੋਈ ਸ਼ਰਾਰਤੀ ਅਨਸਰ, ਸਿੱਖ ਕੌਮ ਦਾ ਵਿਰੋਧੀ ਇਹਨਾਂ ਗੱਲਾਂ ਦੀਆਂ ਬੇਅਦਬੀਆਂ ਕਰਦਾ ਹੋਵੇ ਤਾਂ ਅਸੀਂ ਕਹਿੰਦੇ ਕਾਨੂੰਨ ਸਜ਼ਾ ਦੇਵੇਗਾ, ਪਰ ਜੇ ਖੁਦ ਕਾਨੂੰਨ ਇਹ ਬੇਅਦਬੀ ਕਰਦਾ ਹੈ, ਉਹਨੂੰ ਸਜ਼ਾ ਕੌਣ ਦੇਵੇਗਾ? ਇਹ ਵੱਡਾ ਸਵਾਲ ਜਿਹੜਾ ਹੈ ਅੱਜ ਉੱਠ ਕੇ ਸਾਹਮਣੇ ਆਇਆ। ਇਹਦੀ ਜਿਹੜੀ ਜਾਂਚ ਪੜਤਾਲ ਡੂੰਘਾਈ ਨਾਲ ਹੋਣੀ ਚਾਹੀਦੀ ਹੈ ਤੇ ਇਸ ਗੱਲ ਦਾ ਸਰਕਾਰ ਦੇ ਜਿਹੜੇ ਅਧਿਕਾਰੀ ਨੇ ਜਿਨ੍ਹਾਂ ਨੇ ਕੀਤਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਹੈ ਤੇ ਸਰਕਾਰ ਨੂੰ ਖੁਦ ਇਸ ਗੱਲ ਦੀ ਜਿਹੜੀ ਮਾਫੀ ਮੰਗਣੀ ਚਾਹੀਦੀ ਹੈ। ਤੇ ਮੈਂ ਬੇਨਤੀ ਕਰਾਂਗਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਅੱਗੇ ਕਿ ਉਹਨਾਂ ਨੂੰ ਚਾਹੀਦਾ ਕਿ ਸਰਕਾਰ ਨੂੰ ਤਲਬ ਕਰੇ ਇਸ ਮੁੱਦੇ ਉੱਤੇ, ਤਲਬ ਕਰਕੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ।
ਜੀ, ਜੀ।
ਵਿਰਕ ਸਾਹਿਬ, ਕਰਨਲ ਪੁਸ਼ਪਿੰਦਰ ਜਿਹੜੇ ਹੈਗੇ ਆ, ਉਹਨਾਂ ਦਾ ਇੱਕ ਮੁੱਦਾ ਬੜਾ ਚੱਲ ਰਿਹਾ। ਉਹਨਾਂ ਦੇ ਵਾਈਫ ਮੁੱਦੇ ਨੂੰ ਬੜਾ ਹਾਈਲਾਈਟ ਕਰ ਰਹੇ ਆ। ਉਹਨਾਂ ਨੇ ਹਾਈ ਕੋਰਟ ਵਿੱਚ ਜਾ ਕੇ ਅਪੀਲ ਪਾਈ ਹੈ ਤੇ ਅਪੀਲ ਪਾ ਕੇ ਕਹਿੰਦੇ ਆ ਜੀ, ਜਿਹੜੀ ਸਾਡਾ ਮੁੱਦਾ ਜਿਹੜਾ ਹੈ, ਇਹਦੇ ਤੇ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ। ਸੀਬੀਆਈ ਵਾਲਾ ਐਡਾ ਕੋਈ ਮੁੱਦਾ ਤਾਂ ਹੈ ਨਹੀਂ, ਫਿਰ ਇਹ ਸੀਬੀਆਈ ਦੀ ਜਾਂਚ ਕਿਉਂ ਮੰਗ ਰਹੇ ਜੀ?
ਮੈਨੂੰ ਐਂ ਲੱਗਦਾ ਹੈ ਕਿ ਚਲੋ ਪਹਿਲਾਂ ਤਾਂ ਸਾਰੇ ਲੋਕ ਇਹ ਗੱਲ ਕਹਿੰਦੇ ਸੀ ਕਿ ਪੁਲਿਸ ਨੇ ਧੱਕਾ ਕੀਤਾ।
ਜੀ।
ਹੁਣ ਐਂ ਲੱਗਣ ਲੱਗ ਪਿਆ ਵੀ ਜਿਵੇਂ ਬੀਬੀ ਖੁਦ ਪੁਲਿਸ ਨਾਲ ਧੱਕਾ ਕਰ ਰਹੀ ਹੈ।
ਜੀ।
ਇਹਦੇ ਕੋਲ ਹਾਈ ਕੋਰਟ 'ਚ ਜਾਣਾ, ਜਦੋਂ ਇੱਕ ਏਡੀਜੀਪੀ ਦੇ ਅਧੀਨ ਇੱਕ ਸਿੱਟ ਬਣ ਚੁੱਕੀ ਹੈ।
ਜੀ, ਜੀ।
ਉਹ ਸਿੱਟ ਨੇ ਸਾਰੀ ਇਨਕੁਆਇਰੀ ਕਰਨੀ। ਅੱਜ ਇੱਕ ਆਰਮੀ ਦੇ ਜਨਰਲ ਨੇ ਡੀਜੀਪੀ ਦੇ ਨਾਲ ਬੈਠ ਕੇ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ 'ਚ ਉਹਨੇ ਸਾਫ਼ ਕੀਤਾ ਹੈ ਕਿ ਇਹਨੂੰ ਪੁਲਿਸ ਵਰਸਸ ਆਰਮੀ ਨਾ ਬਣਾਇਆ ਜਾਵੇ ਜਾਂ ਆਰਮੀ ਵਰਸਸ ਪੁਲਿਸ ਨਾ ਮੁੱਦੇ ਨੂੰ ਬਣਾਇਆ ਜਾਵੇ।
ਜੀ।
ਪਰ ਮੈਨੂੰ ਇਹ ਲੱਗਦਾ ਵੀ ਜਿਹੜੀ ਉਹ ਬੀਬੀ ਆ, ਉਹ ਕੁਝ ਫੇਮ ਲੈਣ ਲਈ ਉਹ ਜ਼ਿਆਦਾ ਕਰ ਰਹੀ ਹੈ, ਮੀਡੀਆ 'ਚ ਆਉਣ ਵਾਸਤੇ ਜ਼ਿਆਦਾ ਕੁਝ ਕਰ ਰਹੀ ਹੈ। ਹੁਣ ਵੇਖੋ, ਜਿਹੜੇ ਉਹ ਮੁਲਾਜ਼ਮ ਵੀ ਨੇ, 12 ਸਸਪੈਂਡ ਕਰਤੇ, ਪਰਚਾ ਦਰਜ ਵੀ ਹੋ ਗਿਆ।
ਜੀ।
ਹੋਰ ਉਹ ਬੀਬੀ ਕੀ ਚਾਹੁੰਦੀ ਹੈ? ਜਿਹੜੀਆਂ ਸੀਬੀਆਈ ਦੀਆਂ ਇਨਕੁਆਇਰੀਆਂ ਨੇ, ਕੋਈ ਇੱਥੇ ਕਤਲੋਗਾਰਤ ਨਹੀਂ ਹੋਈ, ਕੋਈ ਅੰਨ੍ਹੇ ਕਤਲ ਨਹੀਂ ਜਿਹੜੇ ਗੁੱਥੀਆਂ ਸੁਲਝਾਉਣੀਆਂ ਨੇ ਜਿਨ੍ਹਾਂ ਦੀਆਂ। ਤੋ ਇਸ ਕਰਕੇ ਇਸ ਮੁੱਦੇ ਨੂੰ ਮੇਰੇ ਖਿਆਲ ਦੇ ਵਿੱਚ ਉਹ ਬੀਬੀ ਜ਼ਿਆਦਾ ਰੰਗਤ ਦੇ ਰਹੀ ਹੈ, ਉਹਨੂੰ ਇਹ ਰੰਗਤ ਨਹੀਂ ਦੇਣੀ ਚਾਹੀਦੀ। ਹਾਂ, ਸਾਰੀਆਂ ਸਿਆਸੀ ਪਾਰਟੀਆਂ ਨੇ ਉਹਦੇ ਹੱਕ ਦੇ ਵਿੱਚ ਨਾਅਰਾ ਮਾਰਿਆ, ਸ਼੍ਰੋਮਣੀ ਅਕਾਲੀ ਦਲ ਨੇ ਹੱਕ 'ਚ ਨਾਅਰਾ ਮਾਰਿਆ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਨੇ ਉਹਦੀ ਆਵਾਜ਼ ਬੁਲੰਦ ਕੀਤੀ ਕਿ ਜੇ ਕਰਨਲ ਸਾਹਿਬ ਨਾਲ ਧੱਕਾ ਹੋਇਆ ਤੇ ਇਹ ਗਲਤ ਹੋਇਆ, ਇਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਚਲੋ ਉਸ ਮਾਰੇ ਹਾਂ ਦੇ ਨਾਅਰੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਜਾਗਿਆ, ਸਰਕਾਰ ਦੇ ਕੰਨੀਂ ਵੀ ਜੂੰ ਸਰਕੀ ਤੇ ਉਹਨਾਂ ਨੇ ਕਾਰਵਾਈ ਕੀਤੀ ਹੈ। ਪਰ ਉਹਨੂੰ ਹੁਣ ਜਿਹੜਾ ਵੱਡੇ ਪੱਧਰ ਦਾ ਇਸ਼ੂ ਬਣਾਉਣਾ, ਮੇਰੇ ਖਿਆਲ 'ਚ ਬੀਬੀ ਨੂੰ ਜਿਹੜੀ ਲੋਕਾਂ ਦੀ ਹਮਦਰਦੀ ਮਿਲੀ ਹੈ, ਉਹਦੇ ਤੋਂ ਇਹ ਬੀਬੀ ਜਿਹੜੀ ਹੈ, ਇਹ ਹੁਣ ਨਾ ਖੁਸ਼ ਨਹੀਂ ਹੈ ਜੀ। ਇਹ ਬੀਬੀ ਦਾ ਜਿਹੜਾ ਥੱਲੇ ਹੋਣਾ ਸ਼ੁਰੂ ਹੋ ਜਾਣਾ ਕਿਰਦਾਰ।
ਕਿਰਦਾਰ, ਠੀਕ ਹੈ ਜੀ।
ਹਾਂਜੀ, ਜਿੰਨੀ ਹਮਦਰਦੀ ਇਹਨੂੰ ਮਿਲ ਚੁੱਕੀ ਸੀ, ਉਹਦੇ ਨਾਲ ਹੁਣ ਲੋਕਾਂ 'ਚ ਇਹਦੇ ਪ੍ਰਤੀ ਵਿਰੋਧਤਾ ਸ਼ੁਰੂ ਹੋ ਜਾਣੀ ਹੈ ਵੀ ਯਾਰ ਕਿਤੇ ਟਿਕਾਓ ਵੀ ਹੁੰਦਾ।
ਬਿਲਕੁਲ।
ਇੱਕ ਏਡੀਜੀਪੀ ਦੀ ਇਨਕੁਆਇਰੀ ਸ਼ੁਰੂ ਹੋ ਗਈ।
ਬਹੁਤ ਵੱਡੀ ਗੱਲ ਹੁੰਦੀ।
ਬੜੀ ਵੱਡੀ ਗੱਲ ਸ਼ੁਰੂ ਹੁੰਦੀ। ਤੇ ਇੱਕ ਇਹ ਜਿਹੜਾ ਹੁਣ ਖੁਦ ਆਰਮੀ ਦਾ ਮੇਜਰ ਜਨਰਲ ਆ ਕੇ ਬੈਠ ਕੇ ਪ੍ਰੈਸ ਕਾਨਫਰੰਸ ਕਰ ਗਿਆ, ਤੇ ਮੈਨੂੰ ਨਹੀਂ ਲੱਗਦਾ ਕਿ ਸੀਬੀਆਈ ਦੱਸੋ ਕਾਹਦੀ ਮੰਗ ਕਰਦੀ ਪਈ ਹੈ ਬੀਬੀ? ਕੋਈ ਦੱਸੋ ਨਾ, ਕੋਈ ਕਿੱਡਾ ਕੁ ਵੱਡਾ ਮੁੱਦਾ, ਕੋਈ ਇੱਥੇ ਕਿਹੜਾ ਇੰਨਾ ਵੱਡਾ ਵੀ ਆਪਸ ਵਿੱਚ ਕਤਲੋਗਾਰਤ ਹੋਈ ਹੈ ਜਾਂ ਕੋਈ ਅੰਨ੍ਹੇ ਕਤਲ ਹੋ ਗਏ ਜਿਨ੍ਹਾਂ ਦੀ ਗੁੱਥੀਆਂ ਸੁਲਝਾਉਣ ਲਈ ਕੋਈ ਸਾਹਮਣੇ ਦਿਸਦਾ ਨਹੀਂ ਪਿਆ। ਜਿਹੜੇ ਦੋਸ਼ੀ ਸੀ, ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋ ਗਈ ਹੈ, ਹੋਰ ਕੀ ਚਾਹੁੰਦਾ?
ਬਿਲਕੁਲ।
ਨਹੀਂ, ਇਹ ਗਲਤ ਹੋ ਰਿਹਾ ਸਾਰਾ ਕੁਝ।
ਵਿਰਕ ਸਾਹਿਬ, ਹਰਜਿੰਦਰ ਸਿੰਘ ਧਾਮੀ ਵੱਲੋਂ ਇੱਕ ਮਤਾ ਮਤਲਬ ਲਿਆਂਦਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਜਥੇਦਾਰ ਦੀ ਨਿਯੁਕਤੀ ਤੇ ਸੇਵਾ ਮੁਕਤੀ ਜਦੋਂ ਹੋਵੇ, ਇਹਦੇ ਪ੍ਰਤੀ ਨਿਯਮ ਬਣਨੇ ਚਾਹੀਦੇ ਨੇ।
ਨਹੀਂ, ਨਹੀਂ, ਵੇਖੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਬੜੇ ਹੀ ਸੁਲਝੇ ਹੋਏ ਸਿੱਖ ਨੇ, ਬੜੇ ਸੁਲਝੇ ਇਨਸਾਨ ਨੇ। ਉਹਨਾਂ ਵੱਲੋਂ ਜਿਹੜੀ ਇਹ ਕੱਲ੍ਹ ਬਿਆਨ ਜਾਰੀ ਕੀਤਾ ਗਿਆ, ਉਹ ਬਿਆਨ ਬੜਾ ਹੀ ਅਤੀ ਸ਼ਲਾਘਾਯੋਗ, ਕਿਉਂਕਿ ਭਾਵੇਂ ਕਿ ਜਥੇਦਾਰ ਸਾਹਿਬ ਲਾਉਣ ਦੀ ਜਾਂ ਸੇਵਾ ਮੁਕਤ ਕਰਨ ਦੀ ਜਿਹੜੀ ਪ੍ਰਕਿਰਿਆ ਹੈ, ਜਿਹੜੀ ਉਹਨਾਂ ਦੇ ਨਿਯਮ ਨੇ, ਉਹ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਅਧਿਕਾਰ ਨੇ, ਪਰ ਕੁਝ ਅੱਜ ਕੱਲ੍ਹ ਜਿਹੜੀਆਂ ਸੰਸਥਾਵਾਂ ਨੇ ਉਹ ਕਿੰਤੂ ਪਰੰਤੂ ਕਰਨ ਲੱਗ ਪਈਆਂ, ਤਾਂ ਉਹਨਾਂ ਨੇ ਬੜਾ ਦਾਇਰੇ ਨੂੰ ਗੱਲ ਸਮਝਾਈ ਹੈ ਸਾਰੀ ਸੰਗਤ ਨੂੰ ਵੀ ਯੋਗਤਾ ਵੀ ਤੈਅ ਹੋਵੇਗੀ।
ਜੀ।
ਜਥੇਦਾਰ ਸਾਹਿਬਾਨ ਦੀ ਯੋਗਤਾ, ਉਹਨਾਂ ਦਾ ਅਧਿਕਾਰ ਖੇਤਰ ਵੀ ਤੈਅ ਹੋਵੇਗਾ।
ਜੀ।
ਹਾਂਜੀ, ਤੇ ਨਾਲ ਜਿਹੜਾ ਸੇਵਾ ਮੁਕਤੀ ਤੇ ਨਿਯੁਕਤੀ ਦੇ ਨਿਯਮ ਵੀ ਬਣਾਏ ਜਾਣਗੇ, ਤਾਂ ਸਾਰਿਆਂ ਦੇ ਰਾਏ ਮਸ਼ਵਰੇ ਦੇ ਨਾਲ ਬਣਾਏ ਜਾਣਗੇ। ਇਹ ਬੜਾ ਵਧੀਆ ਸ਼ਲਾਘਾਯੋਗ ਕਦਮ ਹੈ, ਇਹਦੀ ਅਸੀਂ ਵੀ ਪ੍ਰੋੜਤਾ ਕਰਦੇ ਹਾਂ ਤੇ ਔਰ ਨਾਲ ਸਿੱਖ ਸੰਗਤ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਆਪੋ ਆਪਣੀ ਰਾਏ ਵਿਚਾਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧੀ ਸੰਗਤਾਂ ਕੋਲ ਮੰਗੇਗੀ ਤੇ ਸਾਰਿਆਂ ਨੂੰ ਸਾਨੂੰ ਵਿਚਾਰ ਵੀ ਦੇਣੇ ਚਾਹੀਦੇ ਨੇ। ਤੇ ਜਿਹੜਾ ਹੁਣ ਬੇਲੋੜਾ ਵਿਵਾਦ ਹੈ, ਉਹ ਖਤਮ ਕਰਨ ਲਈ ਇਹ ਉਪਰਾਲਾ ਬੜਾ ਜ਼ਰੂਰੀ ਸੀ। ਬਿਲਕੁਲ। ਹਾਂਜੀ, ਇਸ ਉਪਰਾਲੇ ਦੇ ਅਧੀਨ ਜਿਹੜਾ ਮਤਲਬ ਪ੍ਰਾਪੇਗੰਡਾ ਨੇ, ਕਈ ਸਿਆਸੀ ਧਿਰਾਂ ਦੀ ਗੱਲ 'ਚ ਫਾਇਦਾ ਉਠਾਉਣੀਆਂ ਚਾਹੁੰਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰ ਰਹੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਦਨਾਮ ਕਰ ਰਹੀਆਂ ਨੇ। ਸੋ ਉਹਨਾਂ ਲੋਕਾਂ ਨੂੰ ਇਹ ਮੂੰਹ ਤੇ ਵੀ ਬ੍ਰੇਕ ਲੱਗ ਜਾਏਗੀ। ਔਰ ਜਿਹੜੇ ਨਿਯਮ ਨੇ, ਇਹ ਨਿਯਮਾਂ ਦੇ ਨਾਲ ਮੈਨੂੰ ਲੱਗਦਾ ਵੀ ਜਿਹੜੀ ਸੰਗਤ ਹੈ ਉਹ ਵੀ ਮਨ ਨੂੰ ਸੰਤੁਸ਼ਟੀ ਪ੍ਰਗਟ ਕਰੇਗੀ ਤੇ ਖੁਸ਼ ਵੀ ਹੋਵੇਗੀ। ਪਰ ਇਹ ਗੱਲਾਂ ਹੈ, ਇਹਨੂੰ ਵੀ ਹੁਣ ਵਿਵਾਦ ਵਿੱਚ ਨਾ ਪਾਇਆ ਜਾਵੇ। ਇਹਨੂੰ ਪ੍ਰਵਾਨ ਕਰਨਾ ਪਏਗਾ, ਜੋ ਵੀ ਸਾਰੇ ਸੰਪਰਦਾਵਾਂ ਦੀਆਂ ਰਾਇਆਂ ਦੇ ਨਾਲ ਇਹ ਪ੍ਰਵਾਨ ਹੋਵੇਗੀ। ਪਰ ਇਹ ਨਾ ਕੱਲ੍ਹ ਨੂੰ ਹੋਵੇ ਕਿ ਜਿਹੜੀਆਂ ਸਿਆਸੀ ਜਿਹੜੇ ਲੋਕ ਨੇ ਉਹ ਫਿਰ ਇਧਰੋਂ ਇਧਰੋਂ ਕਿੰਤੂ ਪਰੰਤੂ ਸ਼ੁਰੂ ਕਰ ਦੇਣ, ਉਹ ਵੀ ਗੱਲ ਮਾੜੀ ਹੋਵੇਗੀ। ਪਰ ਜਿਹੜਾ ਧਾਮੀ ਸਾਹਿਬ ਨੇ ਇਹ ਬਿਆਨ ਜਾਰੀ ਕੀਤਾ ਹੈ, ਬੜਾ ਸ਼ਲਾਘਾਯੋਗ ਹੈ। ਤੇ ਇਸ ਬਿਆਨ ਦੀ ਸਾਰਿਆਂ ਨੇ ਪ੍ਰੋੜਤਾ ਵੀ ਕੀਤੀ ਹੈ, ਸਾਰਿਆਂ ਨੇ ਕਿਹਾ ਵੀ ਬਹੁਤ ਚੰਗੀ ਗੱਲ ਉਹਨਾਂ ਨੇ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਦੀ ਜਿਹੜੀ ਦੁਵਿਧਾ ਹੈ, ਉਹ ਇਸ ਕਰਕੇ ਦੂਰ ਹੋ ਜਾਏਗੀ।
ਜੀ ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।